ਨੌਲੇਜ ਬੇਸਡ ਇੰਡਸਟਰੀ ਵਾਸਤੇ ਇੰਡੀਆ ਦੇ ਵਿੱਚ ਸਪੇਸਿਸ ਬਹੁਤ ਘੱਟ ਆ। ਜੇ ਗੁੜਗਾਉਂ ਆ ਤਾਂ ਗੁੜਗਾਉਂ ਦੇ ਨਾਲ ਰਿਲੇਟਡ ਇਸ਼ੂਜ਼ ਹੈਗੇ ਆ, ਐਨਵਾਇਰਮੈਂਟ ਦੇ ਇਸ਼ੂਜ਼ ਆ, ਉੱਥੇ ਕੋਈ ਰਹਿਣਾ ਨਹੀਂ ਚਾਹੁੰਦਾ, ਡਸਟ ਹੈਗੀ ਆ, ਹੋਰ ਪ੍ਰੋਬਲਮਸ ਬਹੁਤ ਹੈਗੀਆਂ, ਗਰਮ ਜਗ੍ਹਾ ਐ ਵੀ ਸਾਰੀ ਪ੍ਰੋਬਲਮ, ਠੀਕ ਹੈ।
ਸਾਰੇ ਨੇ।
ਬੈਂਗਲੁਰੂ ਆਲਰੇਡੀ ਬੜਾ ਕੰਜੈਸਟਡ ਹੋ, ਤਾਂ ਤੁਹਾਡੇ ਕੋਲੇ ਮੋਹਾਲੀ ਤੋਂ ਲੈ ਕੇ ਆਲਮੋਸਟ ਅਨੰਦਪੁਰ ਸਾਹਿਬ ਤੱਕ ਫੁੱਟ ਹਿਲਸ ਅਵੇਲੇਬਲ ਜਿਹੜੇ ਐਨਵਾਇਰਮੈਂਟ ਪਰ, ਤੇ ਉਹਦੇ ਚ ਤੁਸੀਂ at least knowledge based industry ਨੂੰ ਇਨਵਾਈਟ ਕਰ ਸਕਦੇ ਹੋ।
ਹਮ
ਉਹਦੇ ਵਾਸਤੇ ਤੁਹਾਨੂੰ ਚੰਗੀਆਂ ਪਾਲਿਸੀਜ਼ ਚਾਹੀਦੀ, ਠੀਕ ਹੈ, ਕਿ ਵੀ ਤੁਸੀਂ ਕਿਸ ਤਰੀਕੇ। ਹੁਣ ਅਨਫੋਰਚੂਨੇਟ ਗੱਲ ਆ ਕਿ ਉਧਰ ਹੁਣ ਇਹ ਹੈਵੀ ਇੰਡਸਟਰੀ ਲਾਉਣੀ ਸ਼ੁਰੂ ਕਰਤੀ। ਹੁਣ ਮੈਨੂੰ ਦੱਸੋ ਵੀ ਉੱਥੇ ਹੈਵੀ ਇੰਡਸਟਰੀ ਦੀ ਕੀ ਲੋੜ? ਨਹੀਂ, ਫੁੱਟ ਹਿਲਸ, ਖਿਜ਼ਰਾਬਾਦ ਦੂਧ ਕਿ ਜੀ ਇੰਡਸਟਰੀਅਲ ਜ਼ੋਨ ਡਿਕਲੇਅਰ ਕਰਤੀ।
ਸਾਈਡ
ਤੁਹਾਨੂੰ ਇਹ ਤਾਂ ਸਗੋਂ ਫੁੱਟ ਹਿਲਸ ਨੂੰ ਤਾਂ ਬਹੁਤ ਬਚਾ ਕੇ ਰੱਖਣਾ ਚਾਹੀਦਾ ਹੈ। ਐਨਵਾਇਰਮੈਂਟ ਨੂੰ ਫ੍ਰੈਜਾਈਲ ਆ, ਇਹਨੂੰ ਵੀ ਬਚਾਓ ਤੇ ਨਾਲ ਇਹਦੇ ਉਹ ਜਿਹੀ ਚੀਜ਼ ਲਾਓ ਜਿੱਥੇ ਬਹੁਤ, ਫੋਰ ਐਗਜ਼ਾਮਪਲ, ਜੈਨੇਟਿਕਸ ਦੀ ਰਿਸਰਚ ਇੱਥੇ ਕਰ- ਇੱਥੇ ਤੁਸੀਂ ਡਿਜ਼ਾਈਨਸ ਵਾਲੇ ਲਾ ਸਕਦੇ ਹੋ। ਉਹ ਚਾਹੇ ਬਾਹਰ ਵਾਲੇ ਲਿਆ ਕੇ ਬਿਠਾ ਦਿਓ, ਉਹਨਾਂ ਨੂੰ ਚੰਗਾ ਸਿਟੀ ਦਿਓ ਹੈ, ਪਰ ਉਹਦੇ ਨਾਲ ਰਿਲੇਟਡ ਕੰਮ ਕਿੰਨਾ ਮਿਲੂਗਾ, ਹਨਾ? ਤੁਹਾਡੇ ਉਹਨਾਂ ਦੇ ਬੱਚਿਆਂ ਨੂੰ ਬੱਸਸ ਚਾਹੀਦੀਆਂ, ਉਹਨਾਂ ਨੂੰ ਸਕੂਲਸ ਚਾਹੀਦੇ ਚੰਗੇ, ਉਹਨਾਂ ਨੂੰ ਸ਼ਾਪਿੰਗ ਕੰਪਲੈਕਸਸ ਚਾਹੀਦੇ ਹੋਣਗੇ, ਤੁਹਾਨੂੰ ਜੌਬਸ ਮਿਲਣਗੀਆਂ। ਤੇ ਅਪਾਰਟ ਫਰੋਮ that ਉਹ ਹਾਈ ਵੈਲਿਊ ਲੋਕ ਹੋਣਗੇ। ਕਿਸੇ ਨੂੰ ਦਸ ਲੱਖ ਰੁਪਏ ਮਹੀਨਾ ਤਨਖਾਹ ਮਿਲ ਰਹੀ ਹੈ, ਕਿਸੇ ਨੂੰ ਪੰਦਰਾਂ ਲੱਖ ਮਿਲ ਰਹੀ ਹੈ, ਤਾਂ ਉਹਦੀ ਉਹਦੇ ਕੋਲ ਐਕਸਪੈਂਡ ਸਪੈਂਡ ਕਰਨ ਨੂੰ ਕਿੰਨਾ ਪੈਸਾ ਸੋਸਾਇਟੀ।
ਹਮ
ਸੋ ਤੁਸੀਂ ਬਹੁਤ ਵੱਡੇ ਆਪਦੇ ਚੰਕ ਨੂੰ ਜੌਬਸ ਦੇ ਸਕਦੇ ਹੋ ਤੇ ਫਿਰ ਉਸ ਇੰਡਸਟਰੀ ਤੋਂ ਸਿੱਖ ਕੇ ਤੁਹਾਡੇ ਬੱਚੇ ਉਹਦੇ ਚ ਆ।
ਹਮ
ਸੋ ਇੱਕ ਮਤਲਬ ਮੈਂ ਬਹੁਤ ਸਿੰਪਲ ਗੱਲਾਂ ਕਹਿ ਰਿਹਾ ਕਿ ਜਿਹੜੀਆਂ ਬਹੁਤ ਈਜ਼ੀਲੀ ਹੋ ਸਕਦੀਆਂ।
ਹਮ
ਤੇ ਤੀਜੀ ਚੀਜ਼ ਜੇ ਕਰਨੀ ਹੋਵੇ ਤਾਂ ਉਹ ਹੈਗਾ ਕਿ ਰਿਲੀਜੀਅਸ ਟੂਰਿਜ਼ਮ। ਉਹ ਹੋ ਵੀ ਰਿਹਾ, ਪਰ ਉਹਨੂੰ ਹੋਰ ਵੀ ਵਧਾਇਆ ਜਾ ਸਕਦਾ, ਸਰਕਟਸ ਬਣਾਏ ਜਾ ਸਕਦੇ ਹੈਗੇ ਆ। ਤੁਹਾਡੇ ਕੋਲ ਇੰਟਰਨੈਸ਼ਨਲ ਏਅਰਪੋਰਟ ਹੈਗਾ ਅੰਮ੍ਰਿਤਸਰ ਵਾਲਾ, ਤੁਹਾਡੇ ਕੋਲੇ ਅਹ, ਲੁਧਿਆਣਾ ਬਣ ਜਾਣਾ ਇੱਕ ਏਅਰਪੋਰਟ, ਤਾਂ ਵਾਰ ਸਾਈਟਸ ਹੈਗੀਆਂ, ਹੋਰ ਚੀਜ਼ਾਂ ਉਹ ਬਣਾਈਆਂ ਜਾਣ। ਸੋ ਇਹ ਤਿੰਨ ਚਾਰ ਚੀਜ਼ਾਂ ਹੈਗੀਆਂ ਜਿਹੜੀਆਂ ਮੇਰੇ ਮੇਰੀ ਸਮਝ ਹੈਗੀ ਜਿਹੜੀ ਪੰਜਾਬ ਦੀ ਇਕਨੋਮੀ ਨੂੰ ਬਹੁਤ ਜਲਦੀ ਰਿਵ ਅਪ ਕਰ ਸਕਦੀ।